ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਿਨਾਨਗਰ ਜ਼ਿਲ੍ਹਾ ਗੁਰਦਾਸਪੁਰ ਵਿਖੇ ਚੋਣ ਰੈਲੀ ਨੂੰ ਸੰਬੋਧਨ ਕਰਨ ਦੇ ਲਈ ਪਹੁੰਚੇ ਨੇ ਜਿਸ ਨੂੰ ਲੈ ਕੇ ਸੰਯੁਕਤ ਕਿਸਾਨ ਮੋਰਚੇ ਗੈਰ ਰਾਜਨੀਤਿਕ ਤੇ ਹੋਰਨਾ ਕਿਸਾਨ ਜਥੇਬੰਦੀਆਂ ਵੱਲੋਂ ਪ੍ਰਧਾਨ ਮੰਤਰੀ ਨੂੰ ਸਵਾਲ ਪੁੱਛਣ ਦੇ ਲਈ ਕਹਲਾਣ ਕੀਤਾ ਗਿਆ ਸੀ ਦੱਸਦੇ ਸੀ ਦੇ ਤਹਿਤ ਕਿਸਾਨ ਵੱਡੀ ਗਿਣਤੀ ਦੇ ਵਿੱਚ ਅੱਜ ਸਵੇਰ ਤੋਂ ਹੀ ਰੈਲੀ ਵਾਲੀ ਥਾਂ ਤੇ ਪੁੱਜ ਚੁੱਕੇ ਨੇ ਕੁਝ ਦੂਰੀ ਤੇ ਸਤ ਗੁਰਦੁਆਰਾ ਸਾਹਿਬ ਵਿਖੇ ਇਕੱਠੇ ਹੋਏ ਨੇ ਤੇ ਕਿਸਾਨ ਜਥੇਬੰਦੀਆਂ ਦੇ ਆਗੂ ਇਸ ਮੌਕੇ ਕੀ ਕਹਿੰਦੇ ਆ ਸੁਣਦੇ ਆ ਬਿਲਕੁਲ ਕੋਈ ਪ੍ਰੋਟੋਕਾਲ ਜਦੋਂ ਜੋ ਅੱਜ ਤੱਕ ਜਥੇਬੰਦੀਆਂ ਦਾ ਸੂਲ ਹੈ ਜੋ ਕਹਿੰਦੀਆਂ ਉਹ ਕਰਦੀਆਂ ਕਹਿਣੇ ਤੋਂ ਪਰੇ ਨਹੀਂ ਜਾਂਦੀਆਂ ਜੋ ਸਾਡੇ ਆਗੂ ਸਾਹਿਬਾਨ ਕਹਿੰਦੇ ਆ ਉਹ ਕਦੀ ਵੀ ਕਹਿਣੇ ਤੋਂ ਨਹੀਂ ਗਏ ਭੱਜਦੇ ਇਸ ਕਰਕੇ ਜਥੇਬੰਦੀਆਂ ਦਾ ਲੋਕਾਂ 'ਚ ਵੀ ਭਰੋਸਾ ਹੈ ਲੋਕ ਜਥੇਬੰਦੀਆਂ ਨੂੰ ਮਾਨਤਾ ਦਿੰਦੇ ਆ ਤੇ ਜਦੋਂ ਕਿਸਾਨ ਆਗੂਆਂ ਦੇ ਕਹੇ ਦੇ ਉੱਪਰ ਸਰਕਾਰ ਜਦੋਂ ਪ੍ਰਸ਼ਾਸਨਿਕ ਅਧਿਕਾਰੀ ਭੱਜਣ ਤੇ ਫੇਰ ਸਾਫ਼ ਜਗਜਹਰ ਹੁੰਦਾ ਵੀ ਇਹ ਲੋਕਾਂ ਦੀਆਂ ਸਰਕਾਰਾਂ ਨਹੀਂ ਆ ਲੱਗਦਾ ਕਿ ਜਿਹੜਾ ਨਹੀਂ ਜੀ ਇਹ ਲੋਕਾਂ ਦੇ ਮਸਲੇ ਲੋਕਾਂ ਦੀ ਲੜਾਈ ਹੈ ਤੇ ਜਥੇਬੰਦੀਆਂ ਦੇ ਹੋਈਆਂ ਵੀ ਮਸਲੇ ਨੂੰ ਉਭਾਰਨਾ ਤੇ ਸਰਕਾਰ ਤੱਕ ਤੇ ਲੋਕਾਂ ਤੱਕ ਇਹ ਗੱਲ ਨੂੰ ਲੈ ਕੇ ਜਾਣਾ ਤੇ ਗੱਲ ਲੋਕਾਂ ਤੱਕ ਜਿਹੜੀ ਸਾਫ਼ ਜਿਹੜੀ ਚਲੀ ਗਈ ਆ ਇਹ ਮੋਦੀ ਸਰਕਾਰ ਦਾ ਜਿਹੜਾ ਹਕੂਮਤ ਇਹਦਾ ਹੈ ਚਿਹਰਾ ਜਿਹੜਾ ਲੋਕਾਂ ਵਿੱਚ ਨੰਗਾ ਜਿਹੜਾ ਹੋ ਚੁੱਕਾ ਆ ਰਹਿੰਦੇ ਦਿਨਾਂ ਤੱਕ ਸਾਰੇ ਨਤੀਜੇ ਤੁਹਾਡੇ ਸਾਹਮਣੇ ਆ ਜਾਣਗੇ ਜੋ ਕੁਝ ਮੋਦੀ ਸਾਹਿਬ ਨੇ ਕੀਤਾ ਆ ਉਹ ਕੋਈ ਇਹਨਾਂ ਨੂੰ ਪ੍ਰਾਪਤ ਹੋਣਾ ਐਤੋਂ ਪਰ ਇਹਨਾਂ ਨੂੰ ਕੁਝ ਪ੍ਰਾਪਤ ਨਹੀਂ ਗਾ ਕੋ ਦੋਆ ਫੋਰਮਾਂ ਨੇ ਐਸਕੇਐਮ ਗੈਰ ਰਾਜਨੀਤਿਕ ਤੇ ਕੇਐਮਐਮ ਨੇ ਜਿਹੜੇ ਲਗਭਗ ਹਰਿਆਣੇ ਦੇ ਬਾਰਡਰਾਂ ਤੇ ਮੋਰਚਾ ਲਾ ਕੇ ਬੈਠੇ ਲਗਭਗ 100 ਇਸ ਵੇਲੇ 3 ਦਿਨ ਹੋ ਰਹੇ ਆ ਤੇ ਪ੍ਰਧਾਨ ਮੰਤਰੀ ਦੇ ਵਿਜਿਟ ਤੇ ਸਾਡਾ ਪ੍ਰੋਗਰਾਮ ਸੀਗਾ ਵੀ ਅਸੀਂ ਵੱਡੇ ਜਥੇ ਬਣਾਵਾਂਗੇ ਤੇ ਪ੍ਰਧਾਨ ਮੰਤਰੀ ਨੂੰ ਸਵਾਲ ਕਰਨ ਵਾਸਤੇ ਜਾਵਾਂਗੇ ਤੇ ਅੱਜ ਇੱਥੇ ਗਰਦਾਸਪੁਰ ਆ ਰਹੇ ਨੇ ਪ੍ਰਧਾਨ ਮੰਤਰੀ ਜੀ ਤੇ ਅੱਜ ਅਸੀਂ ਇੱਥੋਂ ਇਕੱਠੇ ਹੋ ਕੇ ਸਾਡੀ ਸੰਗਤ ਇਕੱਠੀ ਹੁੰਦੀ ਆ ਉਦੋਂ ਬਾਅਦ ਗਰਾਸਪੁਰ ਆਪਾਂ ਪ੍ਰਧਾਨ ਮੰਤਰੀ ਨੂੰ ਸਵਾਲ ਕਰਨ ਜਾਵਾਂਗੇ ਕੱਲ ਵਾਲੇ ਪ੍ਰੋਗਰਾਮ ਤੋਂ ਤਾਂ ਨਹੀਂ ਲੱਗਦਾ ਹੈਗਾ ਕਿ ਪ੍ਰਧਾਨ ਮੰਤਰੀ ਜੀ ਕਿਤੇ ਦੁਨੀਆ ਵਿੱਚ ਦੱਸਦੇ ਵੀ ਸਭ ਤੋਂ ਵੱਡੀ ਡੈਮੋਕ੍ਰੇਸੀ ਹੈ ਤੇ ਉਹ ਡੈਮੋਕ੍ਰੇਸੀ ਵਿੱਚ ਸਵਾਲ ਜਵਾਬ ਕਰ ਲੈਣੇ ਚਾਹੀਦੇ ਆ ਅਸੀਂ ਤਾਂ ਇਹ ਵੀ ਕਿਹਾ ਸੀ ਵੀ ਜੇ ਪ੍ਰਧਾਨ ਮੰਤਰੀ ਨਹੀਂ ਤਾਂ ਕੋਈ ਪੀਐਮਓ ਆਫਿਸ ਤੋਂ ਜਾਂ ਕੋਈ ਉਹਨਾਂ ਦੇ ਬਿਹੇਫ ਤੇ ਕੋਈ ਪੋਲੀਟੀਕਲ ਬੰਦਾ ਆ ਕੇ ਗੱਲ ਕਰ ਲਵੇ ਤਾਂ ਅਸੀਂ ਸਵਾਲ ਰੱਖ ਦਾਂਗੇ ਉਹਨਾਂ ਕਾਢੀ ਉਹ ਜਵਾਬ ਦੇ ਦੇਣ ਸਵਾਲ ਸਾਡੇ ਉਹੀ ਆ ਇਹ ਸਾਨੂੰ ਦਿੱਲੀ ਕਿਉਂ ਨਹੀਂ ਜਾਣ ਦਿੱਤਾ ਗਿਆ ਦੂਸਰਾ ਸੀ ਵੀ ਨੈਸ਼ਨਲ ਹਾਈਵੇ ਤੇ ਦਿਵਾਰਾਂ ਕਿਹੜੇ ਕਾਨੂੰਨਾਂ ਕੱਢੀਆਂ ਗਈਆਂ ਤੀਜਾ ਸਵਾਲ ਇਹ ਆ ਵੀ ਜਿਵੇਂ ਸਾਡੇ ਤੇ ਫੋਰਸ ਇਸਤੇਮਾਲ ਕੀਤੀ ਹੋਈ ਆ ਅਰਧ ਸੈਨਿਕ ਫੋਰਸ ਕੀ ਦੇਸ਼ ਦੇ ਕਿਸਾਨਾਂ ਤੇ ਇਸਤੇਮਾਲ ਹੋਣੀ ਚਾਹੀਦੀ ਆ ਬੁਲੇਟ ਚਾਹੇ ਹੋਵੇ ਐਸਐਲਆਰਸੀ ਚਾਹੇ 12 ਬੋਰਦੀ ਸੀ ਚਾਹੇ ਰਬੜ ਦੀਆਂ ਗੋਲੀਆਂ ਸੀ ਹਾਂ ਜੂ ਗੈਂਸਟੀ ਉਹਦੇ ਵਿੱਚ 에어 ਗਰਾਉਂਡ ਬ੍ਰੈਸਟ ਤੱਕ ਯਾਨੀ ਬਹੁਤ ਇਹੋ ਜਿਹੇ ਜਿਹੜੇ ਅਰਧ ਸੈਨਿਕ ਫੋਰਸਾਂ ਸਾਂ ਇਸਤੇਮਾਲ ਕਰਦੀਆਂ ਉਹ ਚੀਜ਼ਾਂ ਨੂੰ ਵਰਤੋ ਵਿਹਾਰ ਚ ਲਿਆਂਦਾ ਗਿਆ ਤੇ 450 ਕਿਸਾਨ ਜਿਹੜੇ ਆ ਉਹ ਜ਼ਖਮੀ ਹੋਏ ਸ਼ਹੀਦ ਸੁਭਕਰਨ ਸਿੰਘ ਸ਼ਹੀਦ ਹੋਇਆ ਲਖੀਮਪੁਰ ਖਰੀਦੇ ਦੋਸ਼ੀਆਂ ਨੂੰ ਸਜ਼ਾ ਦੇਣ ਦੀ ਬਜਾਏ ਟਿਕਟਾਂ ਦੇ ਕੇ ਨਵਾਜ ਰਹੇ ਜੇ ਜਾਂ ਐਮਐਸਪੀ ਗਰੰਟੀ ਕਾਨੂੰਨ ਦਾ ਮੁੱਦਾ ਜਾਂ ਕਿਸਾਨਾਂ ਮਜ਼ਦੂਰਾਂ ਦੇ ਕਰਜ਼ੇ ਦਾ ਸਵਾਲ ਹੈ ਇਹ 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 ਸਾਰੇ ਸਵਾਲ ਜਿਹੜੇ 12 13 ਸੀ ਸਾਡੇ ਮੀਟਿੰਗ ਲੁਧਿਆਣਾ ਲਾਈਵ ਦੇ ਲਈ ਗੁਰਦਾਸਪੁਰ ਤੋਂ ਵਿੱਕੀ ਮਲਿਕ ਦੀ ਰਿਪੋਰਟ